ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਹੌਸਲਾ ਅਫਜ਼ਾਈ ਲਈ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਓ। ਨੰਬਰ 1, ਭੁੱਲ ਕੇ ਵੀ ਸਾਨੂੰ ਉਲਟਾ ਨਹੀਂ ਸੌਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਉਲਟੇ ਸੌਂਦੇ ਹਾਂ ਤਾਂ ਇਸ ਦਾ ਸਿੱਧਾ ਅਸਰ ਸਾਡੇ ਦਿਲ ਉੱਪਰ ਪੈਂਦਾ ਹੈ ਤੇ ਨਾਲ ਹੀ ਖਾਣਾ ਵੀ ਚੰਗੀ ਤਰ੍ਹਾਂ ਹਜ਼ਮ ਨਹੀਂ ਹੁੰਦਾ। ਨੰਬਰ 2, ਕੱਚੇ ਆਂਡੇ ਦੀ ਜ਼ਰਦੀ ਮੂੰਹ ਉੱਪਰ ਲਗਾਉਣ ਨਾਲ ਚਿਹਰਾ ਚਮਕਦਾਰ ਬਣ ਜਾਂਦਾ ਹੈ ਤੇ ਨਾਲ ਹੀ ਚਮੜੀ ਨਰਮ ਅਤੇ ਮੁਲਾਇਮ ਹੁੰਦੀ ਹੈ। ਨੰਬਰ 3, ਜੇਕਰ ਤੁਹਾਨੂੰ ਪੱਥਰੀ ਦੀ ਸਮੱਸਿਆ ਹੈ ਜਾਂ ਫਿਰ ਪਿਸ਼ਾਬ ਵਿੱਚ ਜਲਣ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਨਾਰੀਅਲ ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰੋ, ਇਸ ਨਾਲ ਬਹੁਤ ਹੀ ਫਾਇਦੇ ਹੁੰਦੇ ਹਨ। ਨੰਬਰ 4, ਆਪਣੇ ਸਰੀਰ ਨੂੰ ਹਮੇਸ਼ਾ ਖੂਬਸੂਰਤ ਰੱਖਣ ਲਈ ਸ਼ੱਕਰਕੰਦੀ ਨੂੰ ਹਮੇਸ਼ਾ ਭੁੰਨ ਕੇ ਹੀ ਖਾਓ। ਨੰਬਰ 5, ਜੇਕਰ ਤੁਸੀਂ ਰਾਤ ਦੇ ਸਮੇਂ ਜੁਰਾਬਾਂ ਪਾ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਖੂਨ ਦੀ ਕਮੀ ਹੋ ਜਾਂਦੀ ਹੈ ਤੇ ਨਾਲ ਹੀ ਨਜ਼ਰ ਵੀ ਕਮਜ਼ੋਰ ਹੋਣ ਲੱਗ ਜਾਂਦੀ ਹੈ। ਨੰਬਰ 6, ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਪਿਸ਼ਾਬ ਕਰਨ ਲਈ ਨਹੀਂ ਜਾਂਦੇ ਤਾਂ ਇਸ ਨਾਲ ਸਾਡੇ ਸਰੀਰ ਉੱਪਰ ਬੁਢਾਪਾ ਬਹੁਤ ਜਲਦੀ ਆ ਜਾਂਦਾ ਹੈ ਤੇ ਨਾਲ ਹੀ ਤੁਹਾਡੇ ਗੁਰਦੇ ਵੀ ਖਰਾਬ ਹੋਣ ਲੱਗ ਜਾਣਗੇ। ਨੰਬਰ 7, ਇੱਕ ਚਮਚ ਸੁੱਕੇ ਧਨੀਏ ਦਾ ਰਾਤ ਨੂੰ ਪਾਣੀ ਵਿੱਚ ਭਿਓ ਕੇ ਰੱਖੋ ਤੇ ਸਵੇਰ ਦੇ ਸਮੇਂ ਇਸ ਨੂੰ ਖਾ ਲਓ। ਤੁਹਾਨੂੰ ਥਾਇਰਾਇਡ ਦੀ ਸਮੱਸਿਆ ਹੈ ਤਾਂ ਇਸ ਨਾਲ ਦੂਰ ਹੋ ਜਾਵੇਗੀ। ਨੰਬਰ 8, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਦੁੱਧ ਵਿੱਚ ਕੱਚਾ ਕੇਲਾ ਪਾ ਕੇ ਖਾ ਲਓ, ਇਸ ਨਾਲ ਤੁਹਾਡੀ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ 9, ਸੱਤੂ ਦਾ ਸ਼ਰਬਤ ਬਣਾ ਕੇ ਪੀ ਲਓ, ਇਸ ਨਾਲ ਤੁਹਾਡੇ ਸਰੀਰ ਨੂੰ ਗਰਮੀ ਮਹਿਸੂਸ ਨਹੀਂ ਹੋਵੇਗੀ। ਨੰਬਰ 10, ਪਰਮਾਤਮਾ ਨੂੰ ਆਪਣਾ ਵਕੀਲ ਬਣਾਉਣ ਵਾਲਾ ਇਨਸਾਨ ਜ਼ਿੰਦਗੀ ਦਾ ਹਰ ਮੁਕੱਦਮਾ ਜਿੱਤ ਜਾਂਦਾ ਹੈ, ਉਹ ਵੀ ਫ੍ਰੀ ਵਿੱਚ। ਨੰਬਰ 11, ਜੇਕਰ ਤੁਸੀਂ ਪਾਣੀ ਵਿੱਚ ਪੁਦੀਨੇ ਦੀਆਂ ਪੱਤੀਆਂ ਪਾ ਕੇ ਪੀ ਲਓ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਕਦੇ ਵੀ ਛਾਈਆਂ ਨਹੀਂ ਪੈਣਗੀਆਂ। ਨੰਬਰ 12, ਜੇਕਰ ਸਹੀ ਦਿਸ਼ਾ ਤੇ ਸਹੀ ਸਮੇਂ ਦਾ ਗਿਆਨ ਨਾ ਹੋਵੇ ਤਾਂ ਚੜ੍ਹਦਾ ਸੂਰਜ ਵੀ ਡੁੱਬਿਆ ਹੋਇਆ ਹੀ ਦਿਸਦਾ ਹੈ। ਨੰਬਰ 13, ਜੇਕਰ ਅਕਸਰ ਤੁਹਾਡੇ ਸਿਰ ਵਿੱਚ ਦਰਦ ਹੀ ਹੁੰਦਾ ਰਹਿੰਦਾ ਹੈ ਤਾਂ ਐਲੋਵੀਰਾ ਦੇ ਪਾਣੀ ਨੂੰ ਗਰਮ ਕਰਕੇ ਆਪਣੇ ਸਿਰ ਉੱਪਰ ਲਗਾ ਲਓ, ਸਿਰ ਦਰਦ ਠੀਕ ਹੋ ਜਾਵੇਗਾ। ਨੰਬਰ 14, ਕਿਸੇ ਦੀ ਗਿੜਗਿੜਾਉਣ ਨਾਲ ਪਹਿਲੀ ਵਾਰ ਸ਼ਬਦ ਸੁੱਕਦੇ ਨੇ, ਦੂਸਰੀ ਵਾਰ ਹੰਝੂ ਸੁੱਕਦੇ ਨੇ, ਤੀਸਰੀ ਵਾਰ ਜਜ਼ਬਾਤ ਸੁੱਕਦੇ ਨੇ ਤੇ ਫਿਰ ਇਨਸਾਨ ਗਿੜਗਿੜਾਉਂਦਾ ਹੀ ਨਹੀਂ ਬਲਕਿ ਪੱਥਰ ਬਣ ਜਾਂਦਾ ਹੈ। ਨੰਬਰ 15, ਜੇਕਰ ਅਕਸਰ ਹੀ ਤੁਹਾਡੇ ਦੰਦਾਂ ਵਿੱਚ ਦਰਦ ਰਹਿੰਦਾ ਹੈ ਤਾਂ ਲੌਂਗ ਦੇ ਜਿਹੜੇ ਉੱਪਰ ਵਾਲੇ ਫੁੱਲ ਹੁੰਦੇ ਹਨ, ਉਹਨਾਂ ਨੂੰ ਪੀਸ ਕੇ ਉਹਨਾਂ ਦਾ ਪਾਊਡਰ ਆਪਣੇ ਦੰਦਾਂ ਉੱਪਰ ਰੱਖ ਲਓ। ਇਸ ਨਾਲ ਤੁਹਾਡੇ ਦੰਦਾਂ ਵਿੱਚ ਹੋ ਰਿਹਾ ਦਰਦ ਠੀਕ ਹੋ ਜਾਵੇਗਾ। ਨੰਬਰ 16, ਕਿਉਂ ਕਰਦਾ ਹੈ ਹੀ ਕਰਦਾ ਹੁੰਦਾ ਹੈ ਰਹੀਂ ਹਰ ਮੋੜ 'ਤੇ ਸਵਾਲ, ਰਸਤੇ ਬਣਾਉਣ ਵਾਲੇ ਨੇ ਮੰਜ਼ਿਲ ਵੀ ਬਣਾਈ ਹੋਈ ਹੈ। ਨੰਬਰ 17, ਖਾਣਾ ਖਾਣ ਤੋਂ ਬਾਅਦ ਕੁਝ ਸਮਾਂ ਤੁਹਾਨੂੰ ਪੈਦਲ ਜ਼ਰੂਰ ਚੱਲਣਾ ਚਾਹੀਦਾ ਹੈ। ਤੁਰੰਤ ਪੈਣਾ ਨਹੀਂ ਚਾਹੀਦਾ। ਇਸ ਨਾਲ ਤੁਹਾਡੇ ਖਾਣਾ ਜਲਦੀ ਹਜ਼ਮ ਨਹੀਂ ਹੋਵੇਗਾ ਅਤੇ ਤੁਸੀਂ ਤੰਦਰੁਸਤ ਰਹੋਗੇ। ਨੰਬਰ 18, ਸਾਨੂੰ ਅਕਸਰ ਮਹਿਸੂਸ ਹੁੰਦਾ ਹੈ ਕਿ ਦੂਸਰਿਆਂ ਦੀ ਜ਼ਿੰਦਗੀ ਬਹੁਤ ਵਧੀਆ ਹੈ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹਨਾਂ ਲਈ ਅਸੀਂ ਵੀ ਦੂਸਰੇ ਹੀ ਹਾਂ। ਨੰਬਰ 19, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੋ ਰਿਹਾ ਹੈ ਤਾਂ ਮੂਲੀ ਦੇ ਰਸ ਵਿੱਚ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਨਮਕ ਮਿਕਸ ਕਰ ਲਓ। ਇਸ ਨਾਲ ਦਰਦ ਠੀਕ ਹੋ ਜਾਵੇਗਾ। ਨੰਬਰ 20, ਕਿਸੇ ਵਿੱਚ ਕੋਈ ਕਮੀ ਦਿਸੇ ਤਾਂ ਉਸਨੂੰ ਸਮਝਾਓ, ਸੌਰੀ ਸਮਝੋ। ਜੇਕਰ ਹਰ ਕਿਸੇ ਵਿੱਚ ਕਮੀ ਦਿਸੇ ਤਾਂ ਖੁਦ ਨੂੰ ਸਮਝਾਉਣਾ ਬਿਹਤਰ ਰਹੇਗਾ। ਨੰਬਰ 21, ਜੇਕਰ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਤਾਂ ਖਾਣੇ ਨੂੰ ਹੌਲੀ-ਹੌਲੀ ਚਬਾ ਕੇ ਹੀ ਖਾਵੋ। ਨੰਬਰ 22, ਸੰਭਾਲ ਕੇ ਰੱਖੀ ਹੋਈ ਚੀਜ਼ ਤੇ ਧਿਆਨ ਨਾਲ ਸੁਣੀ ਹੋਈ ਗੱਲ ਕਿਤੇ ਨਾ ਕਿਤੇ ਕੰਮ ਆ ਹੀ ਜਾਂਦੀ ਹੈ। ਨੰਬਰ 23, ਰਾਤ ਨੂੰ ਰੋਜ਼ਾਨਾ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਜ਼ਰੂਰ ਧੋ ਕੇ ਸੋਵੋ, ਨਹੀਂ ਤਾਂ ਤੁਹਾਡਾ ਚਿਹਰਾ ਬਹੁਤ ਜਲਦੀ ਬੁੱਢਾ ਦਿਖਾਈ ਦੇਣ ਲੱਗ ਜਾਵੇਗਾ। ਨੰਬਰ 24, ਹਾਲਾਤ ਬਦਲਣਾ ਜਦੋਂ ਸੰਭਵ ਨਾ ਹੋਵੇ ਤਾਂ ਮਨ ਦੀ ਸਥਿਤੀ, ਭਾਵ, ਵਿਚਾਰ ਬਦਲੋ, ਸਭ ਕੁਝ ਆਪਣੇ ਆਪ ਬਦਲ ਜਾਵੇਗਾ। ਨੰਬਰ 25, ਜੇਕਰ ਤੁਸੀਂ ਦਿਲ ਦੇ ਮਰੀਜ਼ ਹੋ ਤਾਂ ਤੁਹਾਨੂੰ ਸੇਬ ਦੇ ਮੁਰੱਬੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਡਾ ਬਿਮਾਰ ਸਰੀਰ ਨੂੰ ਵੀ ਤੰਦਰੁਸਤ ਹੋ ਜਾਵੇਗਾ। ਨੰਬਰ 26, ਆਪਣੇ ਆਪ ਨੂੰ ਇਸ ਤਰ੍ਹਾਂ ਬਣਾਓ ਕਿ ਤੁਸੀਂ ਹਮੇਸ਼ਾ ਹੱਲ ਦਾ ਹਿੱਸਾ ਹੋਵੋ, ਨਾ ਕਿ ਸਮੱਸਿਆ ਦਾ। ਨੰਬਰ 27, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਚਿੱਟੇ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਆਪਣੇ ਵਾਲਾਂ ਵਿੱਚ ਹਫ਼ਤੇ ਵਿੱਚ ਇੱਕ ਵਾਰ ਮੁਲਤਾਨੀ ਮਿੱਟੀ ਜ਼ਰੂਰ ਲਗਾਓ। ਨੰਬਰ 28, ਨਜ਼ਰ ਆਪਣੀਆਂ ਕਮੀਆਂ 'ਤੇ ਵੀ ਰੱਖੋ, ਕਿਉਂਕਿ ਗਲਤ ਹਮੇਸ਼ਾ ਸਾਹਮਣੇ ਵਾਲਾ ਹੀ ਨਹੀਂ ਹੁੰਦਾ। ਨੰਬਰ 29, ਜੇਕਰ ਤੁਸੀਂ ਆਪਣੇ ਸਰੀਰ ਨੂੰ ਮੱਛਰ ਕੱਟਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਆਪਣੇ ਸਰੀਰ ਉੱਪਰ ਵੀ ਮੁਲਤਾਨੀ ਮਿੱਟੀ ਦਾ ਸੇਵਨ ਕਰੋ। ਇਸ ਨਾਲ ਤੁਹਾਡੇ ਸਰੀਰ ਨੂੰ ਕਦੇ ਵੀ ਮੱਛਰ ਨਹੀਂ ਕੱਟੇਗਾ। ਨੰਬਰ 30, ਜਿਵੇਂ ਇੱਕ ਇਨਸਾਨ ਆਪਣੀ ਪਿੱਠ ਨਹੀਂ ਦੇਖ ਸਕਦਾ, ਉਸੇ ਤਰ੍ਹਾਂ ਆਪਣੇ ਅੰਦਰ ਬੁਰਾਈਆਂ ਨੂੰ ਵੀ ਨਹੀਂ ਦੇਖ ਸਕਦਾ। ਨੰਬਰ 31, ਜੇਕਰ ਤੁਹਾਡੇ ਚਿਹਰੇ ਦਾ ਰੰਗ ਪੀਲਾ ਪੈਣ ਲੱਗ ਗਿਆ ਹੈ ਤਾਂ ਇਸ ਦਾ ਹੱਲ ਗੱਲ ਦਾ ਸੰਕੇਤ ਦਿੰਦਾ ਹੈ ਕਿ ਤੁਹਾਨੂੰ ਜਿਗਰ ਨਾਲ ਕੋਈ ਸੰਬੰਧੀ ਕੋਈ ਸਮੱਸਿਆ ਹੈ। ਨੰਬਰ 32, ਤੁਸੀਂ ਜਿਵੇਂ ਵੀ ਹੋ ਉੱਦਾਂ ਹੀ ਰਹੋ। ਕਿਸੇ ਤੋਂ ਪ੍ਰਭਾਵਿਤ ਹੋ ਕੇ ਖੁਦ ਨੂੰ ਬਦਲਣ ਦੀ ਭੁੱਲ ਨਾ ਕਰੋ, ਕਿਉਂਕਿ ਕਾਂ ਦੀ ਆਵਾਜ਼ ਭਾਵੇਂ ਹੀ ਕਰਕਸ਼ ਹੁੰਦੀ ਹੈ, ਪਰ ਉਹ ਆਜ਼ਾਦ ਹੁੰਦਾ ਹੈ ਤੇ ਤੋਤਾ ਦੂਸਰਿਆਂ ਦੀ ਭਾਸ਼ਾ ਬੋਲਦਾ ਹੈ, ਇਸ ਲਈ ਅਕਸਰ ਪਿੰਜਰੇ ਵਿੱਚ ਕੈਦ ਹੁੰਦਾ ਹੈ। ਨੰਬਰ 33, ਜੇਕਰ ਤੁਹਾਡੇ ਮੂੰਹ ਵਿੱਚੋਂ ਬਦਬੂ ਆ ਰਹੀ ਹੈ ਤਾਂ ਹਰੀ ਇਲਾਇਚੀ ਖਾ ਲਓ, ਇਸ ਨਾਲ ਬਦਬੂ ਆਉਣੀ ਬੰਦ ਹੋ ਜਾਵੇਗੀ। ਇਸ ਤੋਂ ਇਲਾਵਾ ਤੁਸੀਂ ਜਾਮਣ ਵੀ ਖਾ ਸਕਦੇ ਹੋ। ਨੰਬਰ 34, ਜਿਹੜਾ ਸੌਖਾ ਹੈ ਪਿਆਰ ਕਰਨਾ ਵੀ ਸੌਖਾ, ਹਾਰਨਾ ਸੌਖਾ ਹੈ, ਜਿੱਤਣਾ ਵੀ ਸੌਖਾ ਹੈ। ਜਦੋਂ ਸਭ ਸੌਖਾ ਹੈ ਤਾਂ ਔਖਾ ਕੀ ਹੈ? ਔਖਾ ਹੈ ਸੌਖਾ ਹੋਣਾ। ਸੌਖਾ ਹੋਣਾ ਸਭ ਤੋਂ ਔਖਾ ਹੈ। ਨੰਬਰ 35, ਜੇਕਰ ਤੁਹਾਡੇ ਗੁਰਦੇ ਖਰਾਬ ਹੋ ਰਹੇ ਹਨ ਤਾਂ ਇਹਨਾਂ ਦਾ ਮੁੱਖ ਕਾਰਨ ਇਹ ਹੈ ਕਿ ਤੁਸੀਂ ਕੋਲਡ ਡਰਿੰਕ ਦਾ ਜ਼ਿਆਦਾ ਸੇਵਨ ਕਰਦੇ ਹੋ। ਇਸ ਲਈ ਇਹਨਾਂ ਦਾ ਸੇਵਨ ਕਰਨ ਤੋਂ ਜ਼ਰੂਰ ਬਚੋ ਤੇ ਜੋ ਤੁਹਾਡੇ ਗੁਰਦੇ ਨੂੰ ਕਦੇ ਵੀ ਖਰਾਬ ਨਾ ਹੋਣ ਦੇਣ। ਨੰਬਰ 36, ਮੁਸੀਬਤਾਂ ਵੀ ਰੂੰ ਨਾਲ ਭਰੇ ਹੋਏ ਥੈਲੇ ਵਰਗੀਆਂ ਹੁੰਦੀਆਂ ਨੇ। ਦੇਖਦੇ ਰਹੋਗੇ ਤਾਂ ਬਹੁਤ ਵੱਡੀਆਂ ਲੱਗਣਗੀਆਂ ਤੇ ਜੇਕਰ ਉਠਾ ਲਓਗੇ ਤਾਂ ਇੱਕਦਮ ਹਲਕੀਆਂ। ਨੰਬਰ 37, ਜੇਕਰ ਤੁਸੀਂ ਬੁਢਾਪਾ ਹੋਣ ਤੋਂ ਬਚਣਾ ਚਾਹੁੰਦੇ ਹੋ ਤਾਂ ਖੱਟੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰੋ, ਕਿਉਂਕਿ ਜੇਕਰ ਅਸੀਂ ਇਹਨਾਂ ਦਾ ਸੇਵਨ ਜ਼ਿਆਦਾ ਕਰਦੇ ਹਾਂ ਤਾਂ ਇਸ ਨਾਲ ਸਾਡੇ ਸਰੀਰ ਉੱਪਰ ਬੁਢਾਪਾ ਬਹੁਤ ਜਲਦੀ ਆਉਣ ਲੱਗ ਜਾਂਦਾ ਹੈ। ਨੰਬਰ 38, ਅਜੀਬ ਸੌਦਾਗਰ ਹੈ ਇਹ ਵਕਤ ਵੀ, ਜਵਾਨੀ ਦਾ ਲਾਲਚ ਦੇ ਕੇ ਬਚਪਨ ਲੈ ਜਾਂਦਾ ਹੈ। ਨੰਬਰ 39, ਜੇਕਰ ਤੁਸੀਂ ਆਪਣੀ ਅਕਲ ਵਧਾਉਣਾ ਚਾਹੁੰਦੇ ਹੋ ਤਾਂ ਆਪਣੇ ਸਿਰ ਉੱਪਰ ਨਿੰਮ ਦਾ ਤੇਲ ਜ਼ਰੂਰ ਲਗਾਓ। ਨੰਬਰ 40, ਸਮਾਂ ਬੋਲਾ ਸੁਣਦਾ ਹੈ ਕਿਸੇ ਦੀ ਵੀ ਨਹੀਂ, ਪਰ ਅੰਨ੍ਹਾ ਨਹੀਂ, ਉਹ ਦੇਖਦਾ ਸਭ ਨੂੰ ਹੈ। ਨੰਬਰ 41, ਜੇਕਰ ਤੁਸੀਂ ਧੁੱਪ ਵਿੱਚ ਬੈਠ ਕੇ ਗੰਨਾ ਚੂਪਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਤਾਕਤਵਰ ਹੁੰਦਾ ਹੈ। ਹਾਂਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਹਾਂਜੀ, ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਿਆ ਕਰੋ ਅਤੇ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।